ਸੋਲਾਂ ਅਗਸਤ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਵੀ ਮੌਸਮ ਕੱਲ੍ਹ ਵਾਂਗੂ ਬਣਿਆ ਹੋਇਆ ਹੈ। ਸਵੇਰ ਵੇਲੇ ਹਲਕੀ ਜਿਹੀ ਬੱਦਲਵਾਈ ਦਿਖ ਰਹੀ ਹੈ। ਗਰਮੀ ਤੇ ਹੁਮਸ ਲਗਾਤਾਰ ਪੰਜਾਬ ਦੇ ਵਿੱਚ ਬਰਕਰਾਰ ਹੈ। ਹਵਾ ਨਾ ਮਾਤਰ ਜਿਹੇ ਏਰੀਏ ਦੇ ਵਿੱਚ ਚੱਲ ਰਹੀ ਹੈ। ਅੱਜ ਵੀ ਕੱਲ੍ਹ ਵਾਂਗੂ ਦੁਪਹਿਰ ਦੇ ਆਸ-ਪਾਸ ਜਾਂ ਦੁਪਹਿਰ ਤੋਂ ਬਾਅਦ ਟੁੱਟਵੇਂ ਤੌਰ 'ਤੇ ਤੇਜ਼ ਮੀਂਹ ਦੇ ਛਰਾਟੇ ਵੱਖ-ਵੱਖ ਜਗ੍ਹਾ ਲੱਗਦੇ ਹੋਏ ਦਿਖਾਈ ਦੇ ਸਕਦੇ ਨੇ, ਚਾਹੇ ਉਹ ਮਾਲਵੇ ਦੇ ਇਲਾਕੇ ਹੋਣਗੇ, ਚਾਹੇ ਪੁਆਧ ਦੇ, ਚਾਹੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਜਾਂ ਦੁਆਬਾ ਜਾਂ ਮਾਝਾ। ਇਹ ਕੁਦਰਤ 'ਤੇ ਨਿਰਭਰ ਹੈ ਕਿਹੜੇ ਖੇਤਰਾਂ ਦੇ ਵਿੱਚ ਛਰਾਟੇ ਲੱਗਦੇ, ਪਰ ਛਰਾਟੇ ਤੇਜ਼ ਲੱਗਣਗੇ ਅਤੇ ਵੱਟ ਨਾਲ ਵੱਟ ਛੱਡਦਾ ਹੋਇਆ ਵੀ ਮਾਹੌਲ ਦਿਖ ਸਕਦਾ ਹੈ ਅਤੇ ਘੱਟ ਖੇਤਰੀ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਕੱਲ੍ਹ ਤੋਂ ਪੰਜਾਬ ਦੇ ਵਿੱਚ ਮੀਂਹਾਂ 'ਚ ਵਾਧਾ ਹੋਵੇਗਾ। ਜਿਹੜੇ ਖੇਤਰਾਂ ਦੇ ਵਿੱਚ ਮੀਂਹ ਉਡੀਕਿਆ ਜਾ ਰਿਹਾ ਹੈ, ਖਾਸ ਕਰਕੇ ਪੱਛਮੀ ਮਾਲਵੇ, ਉਹਨਾਂ ਖੇਤਰਾਂ ਦੇ ਵਿੱਚ ਵੀ ਚੰਗੇ ਮੀਂਹ ਦੀਆਂ ਸੰਭਾਵਨਾ ਲਗਾਤਾਰ ਬਣੀਆਂ ਹੋਈਆਂ ਨੇ। ਅਗਲੇ ਦੋ ਤਿੰਨ ਦਿਨਾਂ ਵਿੱਚ ਉਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪੁੱਜਦਾ ਹੋਇਆ ਦਿਖਾਈ ਦੇਵੇਗਾ। ਓਵਰਆਲ ਬਹੁਤੇ ਖੇਤਰਾਂ ਦੇ ਵਿੱਚ ਅਗਲੇ ਦੋ ਤੋਂ ਤਿੰਨ ਦਿਨ ਮੀਂਹ ਪੰਜਾਬ ਦੇ ਪੈਂਦਾ ਹੋਇਆ ਦਿਖਾਈ ਦੇਵੇਗਾ। ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾ ਰਹੀਆਂ ਹਨ, ਜਿਸ ਕਰਕੇ ਪੰਜਾਬ ਦੇ ਡੈਮ ਲਗਾਤਾਰ ਫੁੱਲ ਹੋ ਰਹੇ ਹਨ ਅਤੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਲਗਾਤਾਰ ਬਣਿਆ ਹੋਇਆ ਹੈ ਅਤੇ ਇਹ ਮਾਹੌਲ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਅਤੇ ਹੌਲੀ ਹੌਲੀ ਡੈਮ ਫੁੱਲ ਹੁੰਦੇ ਜਾਣਗੇ। ਖਾਸ ਕਰਕੇ ਬਿਆਸ ਦਰਿਆ ਕਈ ਜਗ੍ਹਾ ਟੁੱਟ ਚੁੱਕਾ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਪਾਣੀ ਤੋਂ ਰਾਹਤ ਮਿਲਦੀ ਹੋਈ ਕੁਝ ਖਾਸ ਦਿਖਾਈ ਨਹੀਂ ਦੇ ਰਹੀ ਇਸ ਦੇ ਨੇੜੇ ਦੇ।